ਹੀ ਸਤਿਕਾਰਯੋਗ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਡੀਆਂ ਜੁਝਾਰੂ ਮਾਵਾਂ ਭੈਣਾਂ ਤੇ ਸਾਡੇ ਨੌਜਵਾਨ ਤੇ ਕਿਸਾਨ ਤੇ ਮਜ਼ਦੂਰ ਸਲਾਮ ਕਰਦੇ ਆ ਭਰਾਵੋ, ਜਿਹੜੇ ਤੁਹਾਡੇ ਇਰਾਦੇ ਨੇ, ਬਹੁਤ ਦ੍ਰਿੜ ਇਰਾਦੇ ਨੇ। ਸਰਕਾਰ ਕਿੰਨਾ ਵੀ ਚੜ੍ਹ ਕੇ ਆਈ ਆ, ਤੁਸੀਂ ਹਾਕਮਾਂ ਨੂੰ ਮੋੜ ਕੇ ਗੱਲ ਕਰਕੇ, ਇਕੱਠ ਕਰਕੇ ਜਵਾਬ ਦਿੰਦੇ ਰਹੇ ਹੋ। ਭਾਵੇਂ 5 ਤਰੀਕ ਨੂੰ ਆਪਾਂ ਚੰਡੀਗੜ੍ਹ ਵੱਲ ਕੂਚ ਕਰਨਾ ਸੀ, ਇੱਥੋਂ ਦਾ ਜਿਹੜਾ ਹੰਕਾਰਿਆ ਵਾ ਮੰਤਰੀ ਆ, ਜਿਹੜਾ ਸੱਤਾ ਚ ਆਉਣ ਤੋਂ ਪਹਿਲਾਂ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕੀਤੇ ਵੀ ਜਿਹੜੀ ਸਾਡੀ ਸਰਕਾਰ ਆ ਉਹ ਸੱਥਾਂ ਚੋਂ ਚੱਲੂਗੀ ਭਰਾਵੋ, ਪਰ ਸਰਕਾਰ ਸੱਥਾਂ ਚੋਂ ਤਾਂ ਨਹੀਂ ਚੱਲੀ। ਇਹਦੀ ਜਿਹੜੀ ਲਾਠੀ ਆ ਉਹ ਭਾਵੇਂ ਸਾਡੇ ਕਿਸਾਨ ਹੱਕ ਮੰਗਦੇ ਹੋਣ, ਭਾਵੇਂ ਮਜ਼ਦੂਰ ਹੱਕ ਮੰਗਦੇ ਹੋਣ, ਭਾਵੇਂ ਇੱਥੋਂ ਦੇ ਸਟੂਡੈਂਟ ਹੋਣ, ਭਾਵੇਂ ਆਸ਼ਾ ਵਰਕਰ ਸਾਡੀਆਂ ਮਾਵਾਂ ਭੈਣਾਂ ਹੋਣ, ਭਾਵੇਂ ਸਾਡੇ ਨਰੇਗਾ ਵਾਲੇ ਵੀਰ ਤੇ ਸਾਡੀਆਂ ਮਾਵਾਂ ਭੈਣਾਂ ਹੋਣ, ਉਹਨਾਂ ਦੀ ਜਿਹੜੀ ਲਾਠੀ ਆ ਉਹ ਬਹੁਤ ਤੇਜ਼ੀ ਨਾਲ ਚੱਲੀ ਆ। ਪਰ ਤੁਸੀਂ ਇੱਟ ਦਾ ਜਵਾਬ ਪੱਥਰ ਨਾਲ ਦਿੱਤਾਗਾ। ਇਹ ਜਿਹੜੇ ਅੱਜ ਵੱਡੇ ਇਕੱਠ ਕਰਕੇ ਇਹਨਾਂ ਦੇ ਹਾਕਮਾਂ ਨੂੰ ਤੌਣੀਆਂ ਲਿਆਂਦੀਆਂ ਨੇ, ਜਿਹੜਾ ਕਹਿੰਦਾ ਸੀ ਚੰਡੀਗੜ੍ਹ ਨਾ ਜਾਵੋ, ਜਦੋਂ ਅਸੀਂ ਕਾਲੇ ਕਾਨੂੰਨਾਂ ਵੇਲੇ ਦਿੱਲੀ ਦੇ ਵੱਲ ਕੂਚ ਕੀਤਾ ਤਾਂ ਇੱਥੋਂ ਦੇ ਮੁੱਖ ਮੰਤਰੀ ਨੇ ਕਿਹਾ ਕਿ ਦਿੱਲੀ ਮੇਰੀ ਆ, ਇੱਧਰ ਨਾ ਆਵੋ। ਹੁਣ ਭਗਵੰਤ ਮਾਨ ਕਹਿੰਦਾਗਾ ਚੰਡੀਗੜ੍ਹ ਨਾ ਆਵੋ, ਚੰਡੀਗੜ੍ਹ ਮੇਰੀ ਆ। ਇਹਦੇ ਪਿਓ ਦੀ ਚੰਡੀਗੜ੍ਹ ਆ? ਇਹ ਜਿਹੜੀ ਸਾਡੀ ਰਾਜਧਾਨੀ ਆ, ਸਾਡੇ ਪੰਜਾਬ ਦੇ ਕਿੰਨੇ ਪਿੰਡਾਂ ਦਾ ਉਜਾੜਾ ਕਰਕੇ ਉਹ ਰਾਜਧਾਨੀ ਨੂੰ ਵਸਾਇਆ ਗਿਆ। ਇੱਕ ਸੁੰਦਰ ਸ਼ਹਿਰ ਦਾ ਉਹਨੂੰ ਜਜ਼ਬਾ ਦਿੱਤਾ ਗਿਆ ਵੀ ਇੱਕ ਸੋਹਣਾ ਸ਼ਹਿਰ ਬਣਾ ਕੇ ਸਾਡੇ ਲੋਕਾਂ ਦੀ ਰਾਜਧਾਨੀ ਸਿਰਜੀ ਗਈ। ਪਰ ਇੱਥੋਂ ਦਾ ਜਿਹੜਾ ਮੰਤਰੀ ਆ, ਇਹ ਆਪਦੀ ਬਿਆਨਬਾਜ਼ੀ ਕਰਦਾ, ਸਾਡੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਇੱਕ ਗੱਲ ਕਰਕੇ ਭੱਜਣ ਵਾਲਾ ਮੰਤਰੀ ਆ। ਉਹਨੂੰ ਤੌਣੀਆਂ ਲਿਆ ਦੇਣਗੇ ਭਰਾਵੋ ਜਿਹੜੇ ਇੱਥੋਂ ਦੇ ਕਿਰਤੀ ਲੋਕ ਆ। ਇਹ ਚਾਹੁੰਦਾਗਾ ਵੀ ਮੈਂ ਕਿਸਾਨਾਂ ਨੂੰ ਦਵਾ ਲੂੰਗਾ, ਪਰ ਸਾਡੇ ਤਾਂ ਇੱਥੋਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਵੱਡੀ ਕਾਨਫਰੰਸ ਕਰਕੇ ਬਰਨਾਲੇ ਦੇ ਵਿੱਚ ਕਹਿਤਾ ਸੀ ਵੀ ਵੋਟ ਕਿਸੇ ਨੂੰ ਪਾ ਲਓ ਭਰਾਵੋ, ਜਿਹੜਾ ਢੋਂਗ ਰਚਦੇ ਨੇ ਬਸੰਤੀ ਪੱਗ ਬੰਨ੍ਹ ਕੇ ਵੀ ਮੈਂ ਆਮ ਲੋਕਾਂ ਦਾ, ਮੈਂ ਭਗਤ ਸਿੰਘ ਦਾ ਵਾਰਸ ਹਾਂ। ਜਿਹੜੇ ਭਗਤ ਸਿੰਘ ਦੇ ਵਾਰਸ ਨੇ, ਆ ਬੈਠੇ ਨੇ ਭਰਾਵੋ ਸੜਕਾਂ ਤੇ, ਜਿਨ੍ਹਾਂ ਨੇ ਇੱਕ ਝੰਡੇ ਥੱਲੇ ਆ ਕੇ ਇੱਥੋਂ ਦੇ ਹਾਕਮਾਂ ਨੂੰ ਤੌਣੀਆਂ ਲਿਆਉਣੀਆਂ ਨੇ। ਇਹ ਭਗਤ ਸਿੰਘ ਦੇ ਵਾਰਸ ਨੇ, ਇਹੋ ਜਿਹੇ ਵਾਰਸ ਨਹੀਂ ਜਿਨ੍ਹਾਂ ਦੀ ਸਰਕਾਰ ਇਹਨਾਂ ਧਰਨੇ ਮੁਜ਼ਾਹਰਿਆਂ ਚੋਂ ਆਈ ਵੀ ਆ। ਜਿਹੜਾ ਧਰਨਿਆਂ ਤੇ ਬਹਿ ਕੇ ਕਹਿੰਦਾ ਹੁੰਦਾ ਸੀ ਅਸੀਂ ਆਮ ਘਰਾਂ ਦੇ ਆ, ਜਦੋਂ ਸਾਡੀ ਸਰਕਾਰ ਆ ਗਈ ਤਾਂ ਇੱਥੇ ਸਾਡੀਆਂ ਮਾਵਾਂ ਭੈਣਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਆਊਗਾ। ਸਾਡੇ ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਅਸੀਂ ਮਰੀਆਂ ਵੀਆਂ ਮੁਰਗੀਆਂ ਦੇ ਮੁਆਵਜ਼ੇ ਦੇਵਾਂਗੇ। ਜੇ ਸਾਡੀਆਂ ਫਸਲਾਂ ਦਾ ਉਜਾੜਾ ਹੁੰਦਾ, ਅਸੀਂ ਪਹਿਲਾਂ ਗਦੌਰੀਆਂ ਕਰਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਵਾਂਗੇ। ਪਰ ਜਦੋਂ ਅੱਜ ਸਾਡੇ ਹੱਕਾਂ ਦੀ ਗੱਲ ਸਾਡੇ ਕਿਸਾਨ ਕਰਦੇ ਨੇ, ਤਾਂ ਉਹਨਾਂ ਨੂੰ ਇਹ ਇੱਕ ਗੱਲ ਕਰਕੇ ਜਵਾਬ ਦਿੰਦਾ, ਕਹਿੰਦਾ ਕਰ ਲੋ ਜਿਹੜਾ ਕੁਛ ਕਰਨਾ। ਪਰ ਜੇ ਅਸੀਂ ਅੱਜ ਇੱਥੇ ਗੱਲ ਕਿਸਾਨੀ ਦੀ ਕਰ ਲਈਏ, ਇਹਨੇ ਤਾਂ ਸਾਡੇ ਪੰਜਾਬ ਦਾ, ਜਿਵੇਂ ਅੱਗੇ ਚੰਡੀਗੜ੍ਹ ਦੇ ਹਿੱਸੇ ਨੂੰ ਖਤਮ ਕਰਿਆ, ਹੁਣ ਸਾਡੇ ਪੰਜਾਬ ਦੇ ਹਿੱਸੇ ਨੂੰ ਖਤਮ ਕਰਨ ਲੱਗੇ ਵੇ ਨੇ। ਇੱਥੇ ਨਵੇਂ ਨਵੇਂ ਪ੍ਰੋਜੈਕਟ ਲਿਆ ਰਹੇ ਨੇ, ਭਾਰਤ ਮਾਲਾ ਵਰਗੇ ਨਵੇਂ ਰੋਡ ਬਣਾ ਕੇ ਇੱਥੇ ਵੱਡੇ ਵੱਡੇ ਕੰਪਨੀਆਂ, ਇੱਥੇ ਮਾਲ ਖੋਲ ਰਹੇ ਨੇ। ਇਹਨਾਂ ਨੇ ਸਾਡੇ ਛੋਟੇ ਵਪਾਰੀਆਂ ਨੂੰ ਕਿਵੇਂ ਖਤਮ ਕਰਨਾ, ਕਿਵੇਂ ਸਾਡੀ ਕਿਸਾਨੀ ਨੂੰ, ਕਿਸਾਨਾਂ ਨੂੰ ਖੇਤਾਂ ਚੋਂ ਬਾਹਰ ਕਰਨਾ, ਕਿਵੇਂ ਸਾਡੇ ਮਜ਼ਦੂਰਾਂ ਨੂੰ ਇਹਨਾਂ ਦੀ ਕਿਰਤ ਤੋਂ ਪਾਸੇ ਕਰਨਾ। ਜਦੋਂ ਜਿਹੜਾ ਸਾਡਾ ਡਾਕਾ ਗਾ ਵੱਡਾ ਸਾਡੀਆਂ ਜ਼ਮੀਨਾਂ ਤੇ ਆ, ਜਿਹੜੇ ਸਾਡੇ ਪਿਓ ਦਾਦੇ ਪੁਰਖਿਆਂ ਨੇ ਬਣਾਈਆਂ ਨੇ, ਇੱਥੇ ਅੱਜ ਇਹ ਭਾਰਤ ਮਾਲਾ ਲਿਆ ਰਹੇ ਆ। ਉਹ ਭਾਰਤ ਮਾਲਾ ਸਾਡੇ ਗਲ ਤੇ ਮੜ੍ਹ ਰਹੇ ਨੇ। ਉਹਦਾ ਭਰਾਵੋ ਸਾਨੂੰ ਕੋਈ ਮੁਨਾਫਾ ਨਹੀਂ, ਇਹਨਾਂ ਦੀਆਂ ਕੰਪਨੀਆਂ ਨੂੰ ਮੁਨਾਫਾ ਗਾ। ਜਿਹੜਾ ਇਹਨਾਂ ਦੇ ਮਾਲ ਦੀ ਢੋਆ ਢੁਆਈ ਹੋਣੀ ਆ, ਉਹ ਰੋਡਾਂ ਤੋਂ ਨਹੀਂ ਲੰਘਣਾ ਗਾ। ਸੋਡਾ ਤਾਂ ਇਹਨਾਂ ਨੇ ਸਾਈਕਲ ਨਹੀਂ ਚੜ੍ਹਨ ਦੇਣਾ। ਸਾਡੇ ਸੂਬਾ ਪ੍ਰਧਾਨ ਨੇ ਇਹੀ ਦੱਸਿਆ ਸੀ ਵੀ ਮੰਤਰੀ ਕਿਸੇ ਨੂੰ ਬਣਾ ਲਓ, ਵੋਟਾਂ ਕਿਸੇ ਨੂੰ ਪਾ ਲਓ, ਸੋਡੀ ਭੁਗਤ ਵਾਲਾ ਰਾਹ ਤਾਂ ਆ ਝੰਡਿਆਂ ਨੇ ਲੈ ਕੇ ਆਉਣਾ ਗਾ, ਇਹ ਵੋਟਾਂ ਵਾਲਿਆਂ ਨੇ ਨਹੀਂ ਲੈ ਕੇ ਆਉਣਾ। ਇਹ ਜਿਹੜੀ ਆਮ ਆਦਮੀ ਦੀ ਸਰਕਾਰ ਆ, ਇਹਨਾਂ ਨੇ ਪਹਿਲੀਆਂ ਸਰਕਾਰਾਂ ਨੂੰ ਵੀ ਚੰਗਾ ਕਹਾਤਾ, ਭਾਵੇਂ ਇੱਥੇ ਬਾਦਲ ਕੇ ਆਇਆ, ਭਾਵੇਂ ਇੱਥੇ ਕੈਪਟਨ ਕੇ ਆਇਆ। ਜਿਹੜਾ ਦੂਜਾ ਤੀਜਾ ਤੁਸੀਂ ਬਦਲਾਅ ਲੈ ਕੇ ਆਏ ਸੀ, ਜਿਨ੍ਹਾਂ ਨੇ ਤੁਹਾਡਾ ਬਦਲਾ ਲੈਤਾ ਗਾ, ਜਿਹੜਾ ਕਹਿੰਦਾ ਸੀ ਮੈਂ ਛੋਟੀ ਕਿਸਾਨੀ ਚੋਂ ਆ, ਮੈਂ ਆਮ ਕਰ ਦਾਂਗਾ, ਮੈਂ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਹੀ ਆ, ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰੂੰਗਾ, ਪਰ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕਰਦਾ, ਜੋਕਾਂ ਦੇ ਹੱਕਾਂ ਦੀ ਗੱਲ ਕਰਦਾ। ਅਸੀਂ ਆਮ ਨਾਰਾ ਲਾਉਣੇ ਹੁੰਦੇ ਆ ਵੀ ਭਾਰਤ ਦੇ ਹਾਕਮੋ, WTO ਦੀਆਂ ਨੀਤੀਆਂ ਤੋਂ ਬਾਹਰ ਆਓ। ਹੁਣ ਫੇਰ ਇਹ ਲੱਗੇ ਹੋਏ ਨੇ ਅਮਰੀਕਾ ਵਰਗੀਆਂ ਕੰਪਨੀਆਂ ਨਾਲ ਸਮਝੌਤੇ ਕਰਨ, ਪਰ ਸਾਡਾ ਜਿਹੜਾ ਵਿਕਾਸ ਦਾ ਨਾਂ ਲੈਂਦੇ ਆ, ਇੱਥੋਂ ਦੇ ਨੌਜਵਾਨ ਵੀ ਕਹਿੰਦੇ ਆ ਵੀ ਜਥੇਬੰਦੀਆਂ ਵਿਕਾਸ ਨਹੀਂ ਹੋਣ ਦਿੰਦੀਆਂ। ਭਰਾਵੋ, ਤੁਹਾਡਾ ਵਿਕਾਸ ਨਹੀਂ ਹੁੰਦਾ, ਤੁਹਾਡੇ ਨੌਜਵਾਨਾਂ ਨੂੰ ਵਿਨਾਸ਼ ਕੀਤਾ ਜਾਂਦਾ। ਤੁਹਾਡਾ ਵਿਨਾਸ਼ ਕਰਕੇ ਇਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਧਰਨੇ ਲਾ ਕੇ ਸੜਕਾਂ ਜਾਮ ਕਰਦੇ ਜਾਂਦੇ ਨੇ, ਇਹ ਲੋਕਾਂ ਨੂੰ ਇੱਥੇ ਇੰਡਸਟਰੀਆਂ ਨਹੀਂ ਲਾਉਣ ਦਿੰਦੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਸੋਨੂੰ ਰੁਜ਼ਗਾਰ ਕੋਈ ਨਹੀਂ ਮਿਲਣਾ ਇੱਥੇ, ਉਹਨਾਂ ਕਾਰਪੋਰੇਟਾਂ ਨੇ ਭਰਾਵੋ ਰਾਜ ਕਰਨਾ ਗਾ। ਜੇ ਕਿਤੇ ਆਪਦੀ ਸੱਤਾ ਲਿਆ ਕੇ ਤੁਹਾਡੇ ਤੇ ਰਾਜ ਕਰਨ ਵਾਲੇ ਲੋਕ ਜਦੋਂ ਕਹਿੰਦੇ ਨੇ ਇਹ ਤੇ ਅਰਬਾਂ ਰੁਪਈਆ ਫਲੈਕਸਾਂ ਤੇ ਲਾ ਦਿੰਦੇ ਨੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਆ, ਅਸੀਂ ਮਾਵਾਂ ਭੈਣਾਂ ਦੇ ਖਾਤੇ 'ਚ ਪੈਸੇ ਪਾਵਾਂਗੇ। ਉਹ ਇੱਕ ਫਲੈਕਸਾਂ ਬਣ ਕੇ ਰਹਿ ਗਈਆਂ, ਪਰ ਸਾਡੇ ਲੋਕਾਂ ਦੇ ਤਾਂ ਇੱਥੇ ਭਾਵੇਂ ਕਿਸਾਨ ਹੋਣ, ਭਾਵੇਂ ਮਜ਼ਦੂਰ ਹੋਣ, ਕਰਜ਼ੇ ਨੇ ਗਲ ਘੁੱਟਿਆ। ਸਾਡੀਆਂ ਮਾਵਾਂ ਭੈਣਾਂ ਜੋ ਆਪਦੇ ਘਰਾਂ ਦੇ ਅੰਦਰ ਸੰਤਾਪ ਹੰਢਾ ਰਹੀਆਂ, ਜਿਨ੍ਹਾਂ ਦੇ ਗਲ ਗਲ ਕਰਜ਼ਾ ਚੜ੍ਹਿਆ ਵਾ, ਜਿਨ੍ਹਾਂ ਦੇ ਧੀਆਂ ਪੁੱਤਾਂ ਦੀ ਐਜੂਕੇਸ਼ਨ ਅੱਜ ਪ੍ਰਾਈਵੇਟ ਹੱਥਾਂ 'ਚ ਚਲੀ ਗਈ, ਜਿਨ੍ਹਾਂ ਨੂੰ ਬੱਚੇ ਪੜ੍ਹਾਉਣੇ ਔਖੇ ਹੋਏ ਵੇ ਆ। ਹੁਣ ਅਖਬਾਰਾਂ ਦੇ ਲੇਖ ਲੱਗੇ, ਜਿਹੜੇ ਸਾਡੇ ਹਸਪਤਾਲ ਨੇ ਅੱਜ ਉਹ ਪ੍ਰਾਈਵੇਟ ਕੰਪਨੀਆਂ ਕੋਲੇ ਜਾ ਰਹੇ ਨੇ। ਭਰਾਵੋ, ਜੇ ਅੱਜ ਪ੍ਰਾਈਵੇਟ ਹੱਥਾਂ 'ਚ ਹਸਪਤਾਲ ਚਲੇ ਜਾਂਦੇ ਨੇ, ਪਹਿਲਾਂ ਹੀ ਨਹੀਂ ਸਾਡੇ ਤਾਂ ਭਰਤੀ ਸਰਕਾਰੀ ਹਸਪਤਾਲਾਂ 'ਚ, ਜਿਹੜਾ ਵੱਡਾ ਡਾਕਾ ਗਾ ਸਾਡੇ ਅੱਜ ਜਿਹੜੇ ਰਹਿੰਦੇ ਖੂੰਹਦੇ ਬਚੀ ਖੂਚੀ MSP ਆ, ਤਾਂ ਬਚੇ ਖੂਚੇ ਹਸਪਤਾਲ ਆ ਜਾਂ ਸਕੂਲ ਆ, ਇਹ ਸਮਾਉਣ ਲੱਗੇ ਵੇ ਨੇ ਪ੍ਰਾਈਵੇਟ ਕੰਪਨੀਆਂ ਨੂੰ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਟਾਈਮ ਹੋ ਗਿਆ, ਪਰ ਮੈਂ ਅਪੀਲ ਕਰਕੇ ਜਾਊਂ, ਸਾਡੀਆਂ ਭਰਾਤਰੀ ਜਥੇਬੰਦੀਆਂ ਨੂੰ ਵੀ ਕਹਿਣੇ ਆ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਨਾ ਜਿਹੜੀਆਂ ਘਰਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਜਕੋ ਤਕੀ ਚੋਂ ਕੱਢੋ, ਮੈਦਾਨ ਦੇ ਵਿੱਚ ਆਉਣਾ ਪੈਣਾ। ਇਹ ਲੜਾਈ ਇਕੱਲੇ ਕਿਸਾਨਾਂ ਮਜ਼ਦੂਰਾਂ ਦੀ ਨਹੀਂ, ਇਹ ਜਿਹੜੀਆਂ ਬਰੋਬਰ ਦੀਆਂ ਮਾਲਕ, ਅੱਧ ਦੀਆਂ ਮਾਲਕ, ਜਿਨ੍ਹਾਂ ਦੇ ਸਿਰਾਂ ਤੇ ਦਿੱਲੀ ਦਾ ਘੋਲ ਜਿੱਤਿਆ, ਇਹੀ ਘੋਲ ਇਹ ਔਰਤਾਂ ਮੂਹਰੇ ਲਾ ਕੇ ਜਿੱਤਣਗੀਆਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।